ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤੋਕੜ ਗੱਭਣ ਹੈਗੀ ਤੇ ਇੱਕ ਤੋਕੜ ਆ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ ਜੀ। ਤਹਿਸੀਲ ਫੂਲ ਆ ਜੀ।
ਤਹਿਸੀਲ ਬਾਈ? ਨੇੜੇ ਪਿੰਡ ਬਾਈ?
ਨੇੜੇ ਜਲਾਲ ਰਹਿ ਗਿਆ, ਦਿਆਲਪੁਰਾ ਭਾਈ ਰਹਿ ਗਿਆ ਜੀ।
ਮੋਬਾਈਲ ਨੰਬਰ ਬੋਲ ਦਿਓ।
90410 88878, 90410 88878।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕਿਹੜਾ ਸੂਆ ਸੂਈ ਵੀ ਹੈ, ਕਿੰਨੇ ਟਾਈਮ ਦੀ ਗੱਭਣ ਆ?
ਇਹ ਦੂਜਾ ਸੂਆ ਸੂਈ ਹੈ ਜੀ।
ਓਕੇ ਬਾਈ।
ਹਾਂਜੀ, ਤੇ ਇਹਨੂੰ ਆ ਕੱਲ ਨੂੰ ਪੰਜਵਾਂ ਮਹੀਨਾ ਲਾ ਜਾਣਾ, ਚਾਰ ਪੂਰੇ ਹੋ ਜਾਣੇ।
ਓਕੇ ਬਾਈ।
ਹਾਂਜੀ।
ਠੀਕ ਹੈ ਬਾਈ।
ਦੂਜਾ ਸੂਆ ਸੂਈ ਹੈ ਜੀ, ਇਹ ਤੀਜੇ ਲਈ ਗਾਂ ਗੱਭਣ ਹੈ।
ਓਕੇ ਬਾਈ, ਚੈੱਕ ਪਾਸ ਆ ਬਾਈ?
ਹਾਂ, ਚੈੱਕ ਪਾਸ ਹੈ ਜੀ।
ਅਗਲਾ ਉਹਦੀ ਕਰਾ ਲਿਆ ਨਾ ਬਾਈ?
ਹਾਂ, ਆਪਾਂ ਕਰਾ ਕੇ ਦੇਵਾਂਗੇ ਬਾਈ, ਮੁੜ ਕੇ ਐ ਨਾ ਕਈ ਨਾ ਬੱਚਾ ਬੁੱਚਾ ਹਿੱਲ ਜੁੱਲ ਕੇ ਪਸ਼ੂ ਸਿੱਟ ਜਾਂਦਾ, ਮੁੜ ਕੇ ਗਾਂ ਲਾਂਭੇ ਦਿੰਦਾ ਅਗਲਾ ਕਿ ਨਹੀਂ।
ਸਹੀ ਗੱਲ ਆ ਬਾਈ।
ਆਪਾਂ ਇੱਥੇ ਘਰੋਂ ਆਪਦੇ ਐਂ ਤਸੱਲੀ ਕਰਾ ਕੇ ਦੇਵਾਂਗੇ ਅਗਲੇ ਨੂੰ।
ਓਕੇ ਬਾਈ, ਦੁੱਧ ਕਿੰਨਾ ਹੁਣ?
ਦੁੱਧ ਬਾਈ 7 ਕਿਲੋ।
7 ਕਿਲੋ।
ਹਾਂਜੀ।
ਠੀਕ ਹੈ।
ਦੁੱਧ ਆਪਣਾ ਘਰ ਦੀ ਘਰੇ ਚੋਇਆ ਵਾ 20 ਕਿਲੋ ਬਾਈ ਇਹਦਾ।
ਓਕੇ ਬਾਈ।
ਬਾਕੀ ਪਾਉਂਦੀ 4.5 ਫੈਂਟ ਤੋਂ ਪਲੱਸ ਆ ਇਹਦੀ।
ਫੇਸ ਬੜਾ ਚੰਗਾ, ਬਰੀਡ ਚੰਗੀ ਹੈ, ਕੱਦ ਚੰਗਾ, ਗੱਬਣ ਚੈੱਕ ਪਾਸ, ਥਣ ਇੱਕ ਨੰਬਰ ਆ ਬਈ, ਮੁੱਠੀ ਵਾਲਾ ਥਣ।
ਬਾਕੀ ਠੰਡੀ ਠੁੰਡੀ ਬਹੁਤ ਆ ਬਾਈ, ਬਿਨਾਂ ਪਛਾੜ ਤੋਂ ਚੋਈਦੀ ਆ। ਨਿਆਣਾ ਪਾ ਕੇ ਬਹਿ ਜੀ ਸਿੱਧੇ ਚਾਰ, ਬਾਅਦ ਚ ਫੀਡ ਪਾਈ ਦੀ।
ਠੀਕ ਆ ਬਾਈ। ਥਣ ਬੜਾ ਚੰਗਾ ਹਨਾ, ਸ਼ਾਂਤ ਆਰਡਰ ਦੇ।
ਹਾਂ, ਨਹੀਂ ਝੋਲੀ ਝਲੀ ਆ ਵੇਖੋ, ਦੁੱਧ 20 ਕਿਲੋ ਆਪਣਾ ਖੁਦ ਦਾ ਚੋਇਆ ਬਾਈ ਆ।
ਓਕੇ ਬਾਈ, ਝੋਲੀ ਦੇਖੋ, ਕਿਆ ਬਾਤ ਆ।
ਬਾਕੀ ਥਾਂ ਥੂਣ ਵੇਖੋ ਕਿੰਨੇ ਸੋਹਣੇ ਆ।
ਬਾਕੀ ਟਾਈਮ ਵੀ ਕੁਛ ਨਹੀਂ ਹੋਇਆ ਹਜੇ ਤੇ।
ਹਾਂ, ਬਾਕੀ ਠੰਡੀ ਸੀ ਲਾਈਨ ਖਰਾਬ ਕਰਨ ਵਾਲੀਆਂ।
ਖੋਲ ਦੇ ਬਈ, ਮਾੜੀ ਤੋਰ ਕੇ ਦਿਖਾ ਦੇ।
ਲੈ ਜਿਵੇਂ ਮਰਜ਼ੀ ਬੈਠਾ ਰਹੇ ਬੰਦਾ,
ਬਰੀਡ ਇੱਕ ਨੰਬਰ, ਠੰਡੀ ਸੀਲ, ਤੋਕੜ ਗੱਭਣਾ।
ਬੁੜੀ ਚੋਈ ਜਾਵੇ, ਬੰਦਾ ਚੋਈ ਜਾ, ਕੋਈ ਚੱਕਰ ਨਹੀਂ ਜੀ।
ਓਕੇ ਬਾਈ, ਬਿਊਟੀ ਇੱਕ ਨੰਬਰ ਆ ਬਾਈ, ਬਰੀਡ ਇੱਕ ਨੰਬਰ ਆ।
ਹਾਂਜੀ, ਹਾਂ, ਕੰਨ ਕੁੰਨ ਵੇਖ ਲੈ, ਨਿੱਕਾ ਜਿਹਾ ਜਾਤ ਵਾਲੀ ਆ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਤੋਰਾ ਚੈੱਕ ਕਰ ਲਓ ਕਰਮਾਂ ਵਾਲੀ। ਕੀ ਮੁੱਲ ਆ ਬਾਈ ਜਾਇਜ਼ ਇਹਦਾ?
ਇਹ 46,500 ਦੀ ਦੇ ਦਾਂਗੇ।
46,500 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਹਾਂਜੀ, ਐ ਕਿ 20-22 ਕਿਲੋ ਦੁੱਧ ਪਾਊਗੇ, ਆਪਣੀ ਨਾਰਮਲ ਸੇਵਾ ਤੇ 20 ਕਿਲੋ ਦੇਈ ਗਈ ਹੈ ਜੀ।
ਓਕੇ ਬਾਈ, ਮੁੱਲ ਜਾਇਜ਼ ਆ, ਵੈੜ ਚੰਗੀ ਆ ਬਾਈ ਤੇ ਥਣ ਲੇਵਾ ਇੱਕ ਨੰਬਰ ਆ, ਢਿੱਲਾਂ ਢੁੱਲਾਂ ਬਹੁਤ ਪਈਆਂ, ਸ਼ਾਮ ਕਰਤਾ।
ਬਾਕੀ ਥਾਂ ਤੁਹਾਨੂੰ ਮੁੱਠੀ ਵਾਲਾ ਬਾਈ।
ਸਹੀ।
ਕੋਈ ਵੀਰ ਭਰਾ ਆਨਲਾਈਨ ਵੀ ਮੰਗਾਉਂਦਾ, ਆਪਾਂ ਨੇ ਥਣਾਂ ਦੀ ਘਰ ਤੱਕ ਦੀ ਗਾਰੰਟੀ ਬਈ ਯਾਰ।
ਓਕੇ
ਹਾਂ, ਭਾਰ ਪਿੱਛੇ ਦੀ ਜਾਂ ਖਰਾਬ ਕਰਦੀ ਕਿਸੇ ਪਾਸਿਓਂ, ਹਰ ਪਾਸਿਓਂ ਗਾਰੰਟੀ ਆਪਣੀ।
ਓਕੇ, ਠੀਕ ਹੈ। ਅੱਗੇ 2 ਨੰਬਰ ਤੋਕੜ ਆ ਗਈ।
ਹਾਂ, ਸੱਜਰ ਹੀ ਆ ਜੀ, ਇਹ ਫਲ ਸਿੱਟ ਗਈ ਮਹੀਨੇ ਕੁ ਦਾ, ਮਹੀਨਾ ਕੁ ਹੋ ਗਿਆ ਰਹਿ ਗਿਆ ਸੀ ਸੂਣ ਚ, ਕੱਚੀ ਸੂਪੀ ਥੋੜੀ।
ਓਕੇ ਬਾਈ। ਓਕੇ ਬਾਈ,
ਤੇ ਹੁਣ ਦੁੱਧ 9 ਕਿਲੋ ਸਹੀ ਆ ਬਾਈ ਕੰਡੇ ਵਾਲਾ।
ਠੀਕ ਆ ਬਾਈ। 9 ਲੀਟਰ ਦੁੱਧ ਬਾਈ ਕਹਿੰਦਾ ਤਿਆਰ ਆ ਬਾਈ। ਆਰਡਰ ਚੰਗਾ, ਥਣ ਚੰਗਾ ਤੇ ਕੱਦ ਚੰਗਾ, ਬਰੀਡ ਚੰਗੀ।
ਹਾਂ, ਕੱਚੀ ਸੂਪੀ ਥੋੜੀ ਜੀ।
ਠੀਕ ਆ ਬਾਈ।
ਹਾਂ, ਮਹੀਨਾ ਕੁ ਪਹਿਲਾਂ ਸੂਪੀ।
ਲੈ ਬਾਈ, ਥਣ ਇੱਕ ਨੰਬਰ ਆ ਹਨਾ।
ਹਾਂ, ਮਹੀਨਾ ਕੁ ਹੋ ਗਿਆ ਸੂਈ ਨੂੰ, ਹੁਣ ਦੁੱਧ ਤੇ ਆਉਣ ਲੱਗ ਗਈ, ਦੁੱਧ ਵੱਧ ਹੀ ਪੈ ਜੂ। ਬਾਕੀ ਜਾਤ ਜੂਤ ਵੇਖੋ, ਜੇ ਤਿਆਰ ਹੁੰਦੀ ਤਾਂ ਕਿੰਨੇ ਦੀ ਲੱਖ ਦੀ ਸੀ।
ਮੈਂ ਕਹਿੰਦਾ ਕਿਆ ਬਾਤ ਆ, ਬਰੀਡ ਬਹੁਤ ਸੋਹਣਾ, ਛੋਟਾ ਛੋਟਾ ਕੰਨ।
ਹਾਂ, ਕੰਨ ਵੇਖੋ, ਛੋਟਾ ਛੋਟਾ ਕੰਨ ਵੇਖੋ।
ਚਲੋ ਗੱਲ ਵੱਖਰੀ ਹੈ ਥੋੜਾ ਜਿਹਾ ਬਾਈ ਕਹਿੰਦਾ ਜੇ ਮਹੀਨਾ ਕੁ ਹੋਰ ਲੇਟ ਹੋ ਜਾਂਦੀ ਹਨਾ, ਮੈਂ ਕਹਿੰਦਾ ਕਿਆ ਬਾਤ।
ਹਾਂ, ਫਿਰ ਤਾਂ ਪੂਰੇ ਵਾਲੇ ਦਿਨਾਂ ਦੇ ਸੂ ਪੈਂਦੀ, ਉਹ ਕੱਚੀ ਸੂਪੀ ਫਿਰ ਵੀ ਮੈਂ ਕਹਿੰਦੀ ਕਰਮਾਂ ਵਾਲੀ 10 ਕਿਲੋ 9 ਕਿਲੋ।
ਹਾਂ ਚੰਗਾ ਕੱਦ ਚੰਗਾ, ਫੇਸ ਚੰਗਾ, ਬਿਊਟੀ ਇੱਕ ਨੰਬਰ।
ਬਾਕੀ ਵੇਖੋ ਹੁਣ ਕਿੱਡੀ ਸੀ, ਲੱਖ ਰੁਪਏ ਦੀ ਸੀ।
ਸਹੀ ਗੱਲ ਆ ਬਾਈ। ਕੀ ਮੁੱਲ ਆ ਫਿਰ ਅੱਜ ਦੀ ਘੜੀ ਇਹਦਾ?
ਮੁੱਲ ਬਾਈ ਯਾਰ 33,500 ਦੀ ਦੇ ਦਾਂਗੇ।
33,500 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਮੁੱਲ।
ਦੁੱਧ ਹਜੇ ਹੋਰ ਵੀ ਬਾਈ ਵਧੀਆ ਆਊਗੀ। ਬਾਕੀ ਆਪਣੇ ਨਾਲ ਇਹ ਹੁਣ ਆਪਾਂ ਚੈੱਕ ਕਰਾ ਕੇ ਜਾ ਸਕਦਾ ਆਪਣੇ ਅੰਦਰੋਂ।
ਸਹੀ ਆ ਬਾਈ।
ਡਾਕਟਰ ਸੱਦਦਾ ਨੀ, ਕੋਈ ਚੱਕਰ ਨਹੀਂ, ਜੇ ਆਪਦਾ ਲੈ ਕੇ ਆਉਣਾ ਆਪਦਾ ਲੈ ਜਾਣ।
ਠੀਕ ਆ ਬਾਈ।
ਚੈੱਕ ਕਰਾ ਕੇ ਲੈ ਕੇ ਜਾਣ।
ਓਕੇ ਬਾਈ, ਤੇ ਮੁੱਲ ਬਾਈ ਨੇ ਜਮਾਂ ਜਾਇਜ਼ ਰੱਖਿਆ, ਮਾਨਤਾਨ ਮਾੜਾ ਮੋਟਾ ਕੋਈ ਚੱਕਰ ਨਹੀਂ, ਹੋ ਜਾਊਗਾ। ਵੈੜ ਚੰਗੀ ਆ, ਫੁੱਲ ਕੱਦ ਚ, ਫੁੱਲ ਬਰੀਕ
ਪੂਰੀ ਜਾਤ ਵਾਲੀ ਸੀ, ਵੇਖੋ ਲੰਮੀ ਲੰਮੀ ਕਿੰਨੀ ਆ।
ਚਵਾਈ ਚੁਈ ਕਿਵੇਂ ਆ ਬਾਈ?
ਚਵਾਈ ਬਹੁਤ ਸੋਹਣੀ ਬਾਈ ਯਾਰ, ਥਣ ਥੂਣ ਬਹੁਤ ਸੋਹਣੇ ਆ।
ਬਿਊਟੀ ਚੈੱਕ ਕਰੋ ਕਰਮਾਂ ਦੀ।
ਹਾਂ, ਲੰਬਾਈ ਕੱਦ ਕਾਠ ਹੁਣ ਲਾਓ ਜੇ ਤਿਆਰ ਹੁੰਦੀ ਲੱਖ ਦੀ ਸੀ।
ਸਹੀ ਗੱਲ ਆ ਬਾਈ, ਜੇ ਤਿਆਰ ਹੋਈ ਵੀ ਵੇਚਣੀ ਹੋਵੇ, ਸਹੀ ਗੱਲ ਆ ਬਾਈ ਦੀ, ਬਹੁਤ ਚੰਗੇ ਰੁਪਈਏ ਬਿਠਾਊਗੀ।
ਸਹੀ ਗੱਲ ਹੈ, ਸਹੀ ਗੱਲ।
ਤੇ ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।